ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjan channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ laptop sleeve ਜਾਂ ਫਿਰ laptop cover ਬਣਾਉਣ ਬਾਰੇ। ਕਿਉਂਕਿ ਮੈਂ ਕਾਫੀ ਟਰੈਵਲ ਕਰਦੀ ਹਾਂ, ਸੋ ਮੇਰੇ ਲੈਪਟਾਪ ਨੂੰ sleeve ਦੀ ਲੋੜ ਰਹਿੰਦੀ ਹੈ। ਸੋ ਬੜੇ ਦਿਨਾਂ ਤੋਂ ਸੋਚ ਰਹੀ ਸੀ ਕਿ ਇੱਕ laptop sleeve ਖਰੀਦਾਂ, ਪਰ ਫਿਰ ਸੋਚਿਆ ਕਿਉਂ ਨਾ ਇਹਨੂੰ ਘਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਤੁਸੀਂ ਆਸਾਨੀ ਦੇ ਨਾਲ ਇੱਕ ਕਿਫਾਇਤੀ laptop sleeve ਘਰ ਵਿੱਚ ਬਣਾ ਸਕਦੇ ਹੋ। ਸੋ ਚਲੋ ਵੇਖਦੇ ਹਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ ਅਤੇ ਤੁਸੀਂ ਇਹਨੂੰ ਕਿਵੇਂ ਬਣਾਉਣਾ ਹੈ। ਸੋ ਇਸ laptop sleeve ਨੂੰ ਘਰ ਬਣਾਉਣ ਦੇ ਲਈ ਤੁਹਾਨੂੰ ਲੋੜ ਪਵੇਗੀ ਇੱਕ ਕੈਂਚੀ ਦੀ, ਚੌਕ ਦੀ, ਇੱਕ ਮੈਜਰਿੰਗ ਟੇਪ ਜਾਂ ਫਿਰ ਇੰਚ ਟੇਪ ਦੀ, ਇੱਕ ਬਾਹਰੀ ਕੱਪੜੇ ਦੀ। ਕੋਸ਼ਿਸ਼ ਕਰੋ ਕਿ ਜੇ ਇਹ ਵਾਟਰਪ੍ਰੂਫ ਹੋਵੇ। ਮੇਰੇ ਕੇਸ ਵਿੱਚ ਮੈਂ ਨਕਲੀ ਲੈਦਰ ਦਾ ਇਸਤੇਮਾਲ ਕੀਤਾ ਹੈ, ਅਤੇ ਇੱਕ ਇਨਰ ਲਾਈਨਿੰਗ ਦੀ। ਜੇ ਤੁਹਾਨੂੰ ਥੋੜਾ ਜਿਹਾ ਮਲਮਲੀ ਜਾਂ ਫਿਰ ਥੋੜਾ ਵੈਲਵਟੀ ਕੱਪੜਾ ਮਿਲਦਾ ਹੈ ਤਾਂ ਬਹੁਤ ਵਧੀਆ ਹੋਵੇਗਾ। ਚਲੋ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਆਪਣੇ ਲੈਪਟਾਪ ਦਾ ਨਾਪ ਲੈਣਾ ਹੈ। ਤੁਸੀਂ ਉਹਦੀ ਲੰਬਾਈ, ਚੌੜਾਈ ਅਤੇ ਉਚਾਈ ਤਿੰਨਾਂ ਨੂੰ ਮਾਪ ਲੈਣਾ ਹੈ। ਲੈਪਟਾਪ ਨੂੰ ਮੈਜ਼ਰ ਕਰਨ ਤੋਂ ਮਗਰੋਂ ਜਦੋਂ ਕੱਪੜੇ ਦੀ ਕਟਿੰਗ ਕਰਨੀ ਹੈ, ਇੱਥੇ ਹੁਣ ਤੁਹਾਨੂੰ ਕੁਝ ਐਕਸਟਰਾ ਕੱਪੜੇ ਦੀ ਲੋੜ ਪਵੇਗੀ। ਜੇ ਆਪਾਂ ਚੌੜਾਈ ਰੁੱਖ ਕੱਪੜੇ ਦੀ ਗੱਲ ਕਰੀਏ, ਸੋ ਇੱਥੇ ਤੁਹਾਨੂੰ ਤਕਰੀਬਨ ਦੋ ਤੋਂ ਢਾਈ ਇੰਚ ਜ਼ਿਆਦਾ ਕੱਪੜਾ ਚਾਹੀਦਾ ਹੋਵੇਗਾ, ਤੇ ਜੇ ਆਪਾਂ ਲੰਬਾਈ ਦੀ ਗੱਲ ਕਰੀਏ, ਇੱਥੇ ਤਕਰੀਬਨ ਸੱਤ ਤੋਂ ਅੱਠ ਇੰਚ, ਕਿਉਂਕਿ ਆਪਾਂ ਇਸੇ ਹੀ ਕੱਪੜੇ ਨੂੰ ਮੋੜ ਕੇ ਉਹਦਾ ਫਲੈਪ ਵੀ ਬਣਾਉਣਾ ਹੈ, ਸੋ ਤੁਸੀਂ ਇੱਥੇ ਜ਼ਿਆਦਾ ਕੱਪੜਾ ਵੀ ਛੱਡ ਸਕਦੇ ਹੋ। ਹੁਣ ਜਦੋਂ ਤੁਸੀਂ ਇਨਰ ਲਾਈਨਿੰਗ ਨੂੰ ਕੱਟਣਾ ਹੈ ਜਾਂ ਫਿਰ ਵੈਲਵਟ ਕੱਪੜੇ ਨੂੰ ਕੱਟਣਾ ਹੈ, ਉੱਥੇ ਤੁਸੀਂ ਇਹਨੂੰ ਬਾਹਰੀ ਕੱਪੜੇ ਨਾਲੋਂ ਥੋੜਾ ਜਿਹਾ ਜ਼ਿਆਦਾ ਰੱਖਣਾ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਮੈਂ ਇਸ laptop sleeve ਨੂੰ ਬਣਾ ਰਹੀ ਹਾਂ, ਸੋ ਮੈਂ ਇਸੇ ਕੱਪੜੇ ਨੂੰ, ਦ ਵੈਲਵਟੀ ਕੱਪੜੇ ਨੂੰ ਐਜ਼ ਅ ਪਾਈਪਿੰਗ ਵੀ ਵਰਤਾਂਗੀ, ਸੋ that ਇੱਕ ਨਿੱਕੀ ਜਿਹੀ ਪੱਟੀ ਉਹਦੀ ਦਿਖਾਈ ਦਿੰਦੀ ਰਹੇ। ਸੋ ਇਸ ਕਰਕੇ ਇਸ ਕੱਪੜੇ ਨੂੰ ਆਪਾਂ ਆਊਟਰ ਕੱਪੜੇ ਨਾਲੋਂ ਥੋੜਾ ਲੰਬਾ ਰੱਖਾਂਗੇ, ਕਿਉਂਕਿ ਇਹਦੀ ਵਰਤੋਂ ਵੀ ਜ਼ਿਆਦਾ ਹੋਵੇਗੀ। ਹੁਣ ਜਦੋਂ ਤੁਸੀਂ ਦੋਵਾਂ ਕੱਪੜਿਆਂ ਦੀ ਕਟਿੰਗ ਕਰ ਲਈ ਹੈ, ਸੋ ਦੋਵਾਂ ਕੱਪੜਿਆਂ ਦੇ ਸਿੱਧੇ ਪਾਸੇ ਇੱਕ ਦੂਸਰੇ ਨੂੰ ਆਪੋਜ਼ਿਟ ਰੱਖਦੇ ਹੋਏ ਇਹਨਾਂ ਨੂੰ ਪਿੰਸ ਦੀ ਮਦਦ ਦੇ ਨਾਲ ਜੋੜ ਸਕਦੇ ਹੋ। ਜੇ ਤੁਸੀਂ ਸਿਲਾਈ ਵਿੱਚ ਕਾਫੀ ਐਕਸਪੀਰੀਅੰਸਡ ਹੋ, ਸੋ ਤੁਹਾਨੂੰ ਇਸ ਸਟੈਪ ਦੀ ਲੋੜ ਨਹੀਂ ਪਵੇਗੀ, ਪਰ ਮੇਰੇ ਕੇਸ ਦੇ ਵਿੱਚ ਕਿਉਂਕਿ ਦੋਵੇਂ ਹੀ ਕੱਪੜੇ ਥੋੜੇ ਜਿਹੇ ਲਚਕਦਾਰ ਸਨ, ਸੋ ਇਸ ਕਰਕੇ ਮੈਂ ਪਿੰਸ ਨੂੰ ਲਾਉਣਾ ਜ਼ਰੂਰੀ ਸਮਝਿਆ। ਇਸ laptop sleeve ਦੇ ਲਈ ਮੈਂ ਬਹੁਤ ਹੀ ਜਿਹੜੀ ਬੇਸਿਕ ਆਪਣੇ ਘਰ ਵਿੱਚ ਸਿਲਾਈ ਦੀ ਮਸ਼ੀਨ ਹੁੰਦੀ ਹੈ, ਮੇਰੇ ਕੇਸ ਵਿੱਚ ਤਾਂ ਕਾਫੀ ਪੁਰਾਣੀ ਸਿਲਾਈ ਦੀ ਮਸ਼ੀਨ ਸੀ ਕਿ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਮੈਂ ਗਿਆਰਾਂ ਨੰਬਰ ਸੂਈ ਦਾ ਇਸਤੇਮਾਲ ਕੀਤਾ ਹੈ, ਸੋ ਮੇਰੇ ਦੋਵੇਂ ਹੀ ਕੱਪੜੇ ਜਿਹੜੇ ਮੈਂ ਯੂਜ਼ ਕੀਤੇ ਹਨ ਉਹਦੇ ਲਈ ਉਹ ਬਿਲਕੁਲ ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਾਂ ਤਾਂ ਇੱਕੋ ਵਾਰ ਹੀ ਜਾਂ ਫਿਰ ਵਾਰ-ਵਾਰ ਪਿੰਸ ਦੇ ਨਾਲ ਇਹਨਾਂ ਨੂੰ ਜੋੜਨਾ ਹੈ ਅਤੇ ਫਿਰ ਇਹਨਾਂ ਦੇ ਉੱਤੇ ਸਿਲਾਈ ਕਰ ਦੇਣੀ ਹੈ।
ਚਾਰੇ ਪਾਸੇ ਸਿਲਾਈ ਕਰਨ ਤੋਂ ਮਗਰੋਂ ਤੁਹਾਡੇ ਕੋਲ ਕੁਝ ਇਦਾਂ ਦਾ ਰਿਜ਼ਲਟ ਆਵੇਗਾ। ਇੱਕ ਪਾਸੇ ਪੂਰਾ ਹੀ ਵੈਲਵੇਟ ਕੱਪੜਾ ਹੋਵੇਗਾ ਤੇ ਦੂਸਰੇ ਪਾਸੇ ਫੌ ਲੈਦਰ ਹੋਵੇਗੀ। ਹੁਣ ਬਸ ਇਹਨੂੰ ਆਪਾਂ ਸਹੀ ਤਰੀਕੇ ਦੇ ਨਾਲ ਫੋਲਡ ਕਰਕੇ ਇੱਕ ਫਲੈਪ ਤਿਆਰ ਕਰਨਾ ਹੈ। ਇਹਨੂੰ ਤਿਆਰ ਕਰਨ ਦੇ ਲਈ ਸਭ ਤੋਂ ਸੌਖਾ ਤਰੀਕਾ ਹੈ ਕਿ ਜਿਵੇਂ ਆਪਾਂ ਸਿਰਹਾਣਿਆਂ ਦੇ ਗਿਲਾਫ ਬਣਾਉਂਦੇ ਹਾਂ ਜਾਂ ਫਿਰ ਸਿਰਹਾਣਿਆਂ ਦੇ ਕਵਰ ਬਣਾਉਂਦੇ ਹਾਂ, ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਸਟਿਚਿੰਗ ਕਰਨੀ ਹੈ ਜਾਂ ਫਿਰ ਸਿਲਾਈ ਕਰਨੀ ਹੈ। ਉੱਪਰ ਵਾਲਾ ਕੱਪੜਾ ਕਿੰਨਾ ਘੁੰਮੇਗਾ, ਇਹਦੇ ਲਈ ਤੁਸੀਂ ਆਪਣੇ ਲੈਪਟਾਪ ਦੀ ਮਦਦ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਇੱਕ ਅੰਦਾਜ਼ੇ ਦੇ ਨਾਲ ਵੀ ਕਰ ਸਕਦੇ ਹੋ, ਪਰ ਜ਼ਿਆਦਾ ਲੰਬਾ ਉੱਪਰੋਂ ਘੁਮਾ ਕੇ ਕੱਪੜਾ ਨਾ ਰੱਖਿਓ, ਕਿਉਂਕਿ ਕਈ ਵਾਰ ਲੈਪਟਾਪ ਨੂੰ ਇਸ sleeve ਦੇ ਵਿੱਚ ਪਾਉਣਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਉਹਦੀ ਜਿਹੜੀ ਓਪਨਿੰਗ ਹੁੰਦੀ ਹੈ ਮੂੰਹ ਦੀ ਉਹ ਛੋਟੀ ਹੋ ਜਾਂਦੀ ਹੈ ਜਦੋਂ ਆਪਾਂ ਫਲੈਪ ਥੋੜਾ ਲੰਬਾ ਰੱਖਦੇ ਹਾਂ। ਸੋ ਇਹ ਹੈ ਜੀ ਲਾਸਟ ਸਟੈਪ। ਤੁਸੀਂ ਦੋਵੇਂ ਪਾਸੇ ਇੱਥੇ ਸਿਲਾਈ ਕਰ ਦੇਣੀ ਹੈ। ਤੁਸੀਂ ਇੱਕ ਦੀ ਬਜਾਏ ਦੋ ਸੀਣਾ ਵੀ ਮਾਰ ਸਕਦੇ ਹੋ ਜੇ ਤੁਸੀਂ ਜ਼ਿਆਦਾ ਸਿਕਿਉਰ ਕਰਨਾ ਚਾਹੁੰਦੇ ਹੋ, ਪਰ ਇਸ ਤਰੀਕੇ ਦੇ ਨਾਲ ਤੁਹਾਡੀ laptop sleeve ਜਿਹੜੀ ਹੈ ਤਿਆਰ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਮੈਂ ਤਿਆਰ ਕੀਤੀ ਇੱਕ ਬਹੁਤ ਹੀ ਆਸਾਨ ਜਿਹੀ laptop sleeve. ਜੇ ਤੁਸੀਂ ਆਪਣੇ ਲੈਪਟਾਪ ਨੂੰ ਹੋਰ ਸਪੋਰਟ ਦੇਣਾ ਚਾਹੁੰਦੇ ਹੋ, ਸੋ ਫਿਰ ਇਹਨਾਂ ਦੋਵਾਂ ਕੱਪੜਿਆਂ ਦੀ ਲੇਅਰਸ ਦੇ ਵਿੱਚ ਤੁਸੀਂ ਇੱਕ ਜਾਂ ਦੋ ਲੇਅਰਸ ਫਲੀਸ ਦੀਆਂ ਵੀ ਲਾ ਸਕਦੇ ਹੋ ਅਤੇ ਬਿਲਕੁਲ ਇਸੇ ਤਰੀਕੇ ਦੇ ਨਾਲ ਉਹਦੀ ਸਿਲਾਈ ਵੀ ਹੋਵੇਗੀ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।